ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਦਸ ਵੱਖ-ਵੱਖ ਨੋਟੀਫਿਕੇਸ਼ਨ ਲੈ ਕੇ। ਇਹ ਦਸ ਨੋਟੀਫਿਕੇਸ਼ਨ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜਾਰੀ ਹੋਏ, ਜਿਨ੍ਹਾਂ ਦੇ ਲਈ ਆਨਲਾਈਨ ਅਪਲਾਈ ਹੋ ਰਿਹਾ ਜੇ। ਤਾਂ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਇਹ ਦਸੇ ਨੋਟੀਫਿਕੇਸ਼ਨ ਦੇ ਵਿੱਚ ਜਿਹੜੀਆਂ ਨੌਕਰੀਆਂ ਰਹਿਣ ਵਾਲੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਹਾਡੇ ਲਈ ਇੱਕ ਰਿਮਾਈਂਡਰ ਲੈ ਕੇ ਆਏ ਹਾਂ ਤਾਂ ਜੋ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕੋ। ਤਾਂ ਬਿਨਾਂ ਕਿਸੇ ਦੇਰੀ ਆਪਾਂ ਅੱਜ ਦੇ ਦਸ ਨੋਟੀਫਿਕੇਸ਼ਨ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਪੀਐਸਪੀਸੀਐਲ ਵੱਲੋਂ ਪੱਚੀ ਸੌ ਪੋਸਟਾਂ, ਜੋ ਰੈਗੂਲਰ ਪੋਸਟਾਂ ਅਸਿਸਟੈਂਟ ਲਾਈਨਮੈਨ ਦੇ ਲਈ ਜਾਰੀ ਕੀਤੀਆਂ ਗਈਆਂ ਸੀ, ਇਹਨਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਪੀਐਸਪੀਸੀਐਲ ਦੀ ਵੈਬਸਾਈਟ ਤੇ ਜਾ ਕੇ। ਤਾਂ ਇਹ ਵੀ ਬਹੁਤ ਵਧੀਆ ਮੌਕਾ ਹੈ। ਦਸਵੀਂ ਪਾਸ, ਡਿਪਲੋਮਾ, ਆਈਟੀਆਈ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਆ। ਤਾਂ ਅਗਲੇ ਨੋਟੀਫਿਕੇਸ਼ਨ ਦੀ ਗੱਲ ਕਰਦੇ ਹਾਂ ਜੀ। ਬਾਬਾ ਫਰੀਦ University of Health Sciences Faridkot ਵੱਲੋਂ ਸਿੱਧੀ ਇੰਟਰਵਿਊ ਦੇ ਲਈ ਵੱਖ-ਵੱਖ ਪੋਸਟਾਂ ਜਾਰੀ ਕੀਤੀਆਂ ਗਈਆਂ ਸੀ। ਤਾਂ ਇਹਨਾਂ ਦੇ ਲਈ ਤੁਸੀਂ ਇੰਟਰਵਿਊ ਦੇ ਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹ ਸਾਰੇ ਜੋ ਨੋਟੀਫਿਕੇਸ਼ਨ ਆਪਾਂ ਤੁਹਾਡੇ ਨਾਲ ਸਾਂਝੇ ਕਰ ਰਹੇ, ਇਹਨਾਂ ਦੇ ਫੁੱਲ ਵੀਡੀਓ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤੇ ਆ। ਪੂਰੇ ਵੀਡੀਓਜ਼ ਵੇਖ ਕੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਨੈਕਸਟ ਹੈ ਜੀ, ਚੰਡੀਗੜ੍ਹ ਸਿੱਖਿਆ ਵਿਭਾਗ ਵੱਲੋਂ ਐਨਟੀਟੀ ਟੀਚਰਸ ਦੇ ਲਈ ਭਰਤੀ ਜਾਰੀ ਕੀਤੀ ਗਈ ਸੀ। ਐਨਟੀਟੀ ਯੋਗਤਾ ਜੇਕਰ ਤੁਸੀਂ ਰੱਖਦੇ ਹੋ, ਪੋਸਟਾਂ ਦੇ ਲਈ ਅਪਲਾਈ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਨੈਕਸਟ ਹੈ ਜੀ, ਪੀਐਸਪੀਸੀਐਲ ਵੱਲੋਂ ਹੀ ਇੱਕ ਹੋਰ ਰੈਗੂਲਰ ਪੋਸਟਾਂ ਦਾ ਨੋਟੀਫਿਕੇਸ਼ਨ ਜਾਰੀ ਹੋਇਆ। ਇਹਦਾ ਵੀ ਡਿਟੇਲਡ ਨੋਟੀਫਿਕੇਸ਼ਨ ਅਸੀਂ ਬਣਾਇਆ ਹੋਇਆ, ਵੀਡੀਓ ਬਣਾਇਆ ਹੋਇਆ, ਉਹਦਾ ਤੁਸੀਂ ਵੀਡੀਓ ਪੂਰਾ ਵੇਖ ਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤਾਂ ਨੈਕਸਟ ਹੈ ਜੀ, ਬਾਬਾ ਫਰੀਦ University of Health Sciences Faridkot ਵੱਲੋਂ ਦੋ ਵੱਖ-ਵੱਖ ਨੋਟੀਫਿਕੇਸ਼ਨ ਸਿੱਧੀ ਇੰਟਰਵਿਊ ਦੇ ਲਈ ਜਾਰੀ ਹੋਏ ਸੀ। ਵੱਖ-ਵੱਖ ਪੋਸਟਾਂ ਸੀ। ਇਹਨਾਂ ਪੋਸਟਾਂ ਦੇ ਲਈ ਵੀ ਤੁਸੀਂ ਇੰਟਰਵਿਊ ਦੇ ਕੇ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਨੈਕਸਟ ਹੈ ਜੀ, ਸਫਾਈ ਸੇਵਕਾਂ ਦੀ ਭਰਤੀ ਸੀ। ਬਹੁਤ ਵਧੀਆ ਭਰਤੀ ਹੈ। ਚਾਰ ਸੌ ਪਲੱਸ ਪੋਸਟਾਂ ਇਹਦੇ ਵਿੱਚ ਰਹਿਣ ਵਾਲੀਆਂ। ਅੱਠਵੀਂ ਪਾਸ ਕੈਂਡੀਡੇਟ ਅਪਲਾਈ ਕਰ ਸਕਦੇ ਆ। ਬਹੁਤ ਵਧੀਆ ਮੌਕਾ, ਜੇਕਰ ਤੁਸੀਂ ਅੱਠਵੀਂ ਪਾਸ ਹੋ, ਦਸਵੀਂ ਪਾਸ ਹੋ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤਾਂ ਇਸ ਵੀਡੀਓ ਦਾ ਲਿੰਕ ਵੀ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਉੱਥੇ ਪੂਰੀ ਵੀਡੀਓ ਵੇਖ ਕੇ ਪੋਸਟਾਂ ਦੇ ਲਈ ਡਿਟੇਲਡ ਜਾਣਕਾਰੀ ਲੈ ਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਨੈਕਸਟ ਹੈ ਜੀ, ਪੀਜੀਆਈ ਚੰਡੀਗੜ੍ਹ ਵੱਲੋਂ ਬੰਪਰ ਭਰਤੀ ਗਰੁੱਪ ਏ, ਬੀ, ਸੀ ਪੋਸਟਾਂ ਜਾਰੀ ਹੋਈਆਂ ਸੀ। ਬਹੁਤ ਵੱਡਾ ਨੋਟੀਫਿਕੇਸ਼ਨ ਸੀ, ਵੱਡੇ ਪੱਧਰ ਦੀ ਭਰਤੀ ਸੀ। ਇਹਨਾਂ ਪੋਸਟਾਂ ਦੇ ਵਿੱਚ ਵੀ ਦਸਵੀਂ, ਬਾਰ੍ਹਵੀਂ ਅਪਰ ਯੋਗਤਾ ਰੱਖਣ ਵਾਲੇ ਕੈਂਡੀਡੇਟ ਅਪਲਾਈ ਕਰ ਸਕਦੇ ਆ। ਬਹੁਤ ਵਧੀਆ ਮੌਕਾ, ਇਹਨਾਂ ਪੋਸਟਾਂ ਦੇ ਲਈ ਵੀ ਅਪਲਾਈ ਕਰਕੇ ਤੁਸੀਂ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਨੈਕਸਟ ਹੈ ਜੀ, ਸਿਹਤ ਵਿਭਾਗ ਪੰਜਾਬ ਵੱਲੋਂ ਪੰਜ ਸੌ ਤੇਈ ਪੋਸਟਾਂ ਜਾਰੀ ਹੋਈਆਂ ਸੀ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ। ਬਹੁਤ ਵਧੀਆ ਮੌਕਾ, ਇਹਨਾਂ ਪੋਸਟਾਂ ਦੇ ਲਈ ਵੀ ਅਪਲਾਈ ਕਰਕੇ ਤੁਸੀਂ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਨੈਕਸਟ ਹੈ ਜੀ, ਪੀ ਟ੍ਰਿਪਲ ਐਸ ਬੀ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਰੈਗੂਲਰ ਭਰਤੀ ਦੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ। ਇਹਨਾਂ ਪੋਸਟਾਂ ਦਾ ਵੀ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਪੂਰੀ ਵੀਡੀਓ ਦਾ ਲਿੰਕ ਦਿੱਤਾ ਹੋਇਆ। ਪੂਰੀ ਵੀਡੀਓ ਵੇਖ ਕੇ ਡਿਟੇਲ ਜਾਣਕਾਰੀ ਲੈ ਕੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤਾਂ ਇਹ ਹੈ ਜੀ ਸਰਕਾਰੀ ਨੌਕਰੀਆਂ ਦੇ ਦਸ ਵੱਖ-ਵੱਖ ਨੋਟੀਫਿਕੇਸ਼ਨ, ਜਿਨ੍ਹਾਂ ਦੇ ਲਈ ਤੁਸੀਂ ਅਪਲਾਈ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਧੰਨਵਾਦ ਜੀ।